ਔਰ ਪਾਰਟੀ ਦੇ ਵਿੱਚ ਧੜੇਬੰਦੀ ਜਿਹੜੀ ਉਹ ਵੱਡੇ ਪੱਧਰ ਤੇ ਹੋਣਾ, ਇਹ ਮੈਂ ਸਮਝਦਾ ਕਿ ਪਾਰਟੀ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਕੋਈ ਕੋਈ ਡਿਜ਼ੀਜ਼ ਹੈ, ਕੋਈ ਬਿਮਾਰੀ ਹੈ, ਤੇ ਇਸ ਵੇਲੇ ਇਸ ਬਿਮਾਰੀ ਨੇ, ਇਨਡਿਸਪਲਿਨ ਵਰਗੀ ਬਿਮਾਰੀ ਨੇ ਜਿਹੜਾ ਉਹ ਕਾਂਗਰਸ ਨੂੰ ਜਕੜਿਆ ਹੋਇਆ ਹੈ।
ਚੱਬੇਵਾਲ ਸਾਹਿਬ, ਹਿੰਦੁਸਤਾਨ ਦੀ ਤੁਸੀਂ ਉਹ ਬੁਲੰਦ ਆਵਾਜ਼ ਹੋ, ਕੋਨੇ ਕੋਨੇ ਬੱਚੇ ਬੱਚੇ ਦੀ ਜ਼ੁਬਾਨ ਤੇ ਤੁਹਾਡਾ ਬੜਾ ਨਾਮ ਹੈ। ਤੇ ਅੱਜ ਜਿਹੜੀ ਮਿਲਣੀ ਕੀਤੀ ਗਈ, ਪਹਿਲਾਂ ਦੱਸੋ ਮਿਲਣੀ ਦੇ ਵਿੱਚ ਖਾਸ ਕੀ ਸੀ, ਕੀ ਵੇਖਣ?
ਆ ਦੇਖੋ, ਕਿਉਂਕਿ ਲੋਕ ਸਭਾ ਇਲੈਕਸ਼ਨ ਜਿਹੜੇ ਉਹ ਸਿਰ ਤੇ ਨੇ ਔਰ ਸਾਡੇ ਅੱਜ ਦੁਆਬੇ ਤੋਂ ਜਿੰਨੇ ਵੀ ਸਾਡੇ ਵਲੰਟੀਅਰਸ ਨੇ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਉਹ ਆਏ ਸੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸੰਦੀਪ ਪਾਠਕ ਸਾਡੇ ਜਨਰਲ ਸੈਕਟਰੀ ਇੰਚਾਰਜ ਆਰਗੇਨਾਈਜੇਸ਼ਨ, ਉਹਨਾਂ ਵੱਲੋਂ ਅੱਜ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ ਔਰ ਉਹਨਾਂ ਨੂੰ ਚਾਰਜ ਕੀਤਾ ਗਿਆ। ਤੇ ਮੈਂ ਸਮਝਦਾ ਕਿ ਉਹਨਾਂ 'ਚ ਆਲਰੇਡੀ ਬਹੁਤ ਉਤਸ਼ਾਹ ਹੈ, ਪਰ ਦੋਵੇਂ ਖਾਸ ਤੌਰ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਜਦੋਂ ਸੰਬੋਧਿਤ ਕੀਤਾ ਗਿਆ ਤੇ ਸਾਰੇ ਮੈਂ ਸਮਝਦਾ ਕਿ ਹੁਣ ਇਲੈਕਸ਼ਨ ਲਈ ਪੂਰੇ ਤਿਆਰ ਬਰ ਤਿਆਰ ਨੇ, ਕਿਉਂਕਿ ਸਰਕਾਰ ਨੇ ਸੰਗਠਨ ਜਿਹੜਾ ਉਹ ਸੰਦੀਪ ਪਾਠਕ ਜੀ ਦੀ ਰਹਿਨੁਮਾਈ ਹੇਠ, ਉਹ ਚੀਫ ਆਰਕੀਟੈਕਟ ਨੇ, ਉਹਨਾਂ ਦੀ ਰਹਿਨੁਮਾਈ ਹੇਠ ਔਰ ਕੰਮ ਜਿਹੜੇ ਆ ਉਹ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਜਿੰਨੇ ਦੋ ਸਾਲ ਦੇ ਵਿੱਚ ਬਾਕਮਾਲ ਹੋਏ ਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਜੋ ਅੱਜ ਟਾਰਗੇਟ ਹੈ ਤੇਰਾਂ ਜ਼ੀਰੋ ਦਾ, ਉਸ ਨੂੰ ਅਸੀਂ ਆਰਾਮ ਨਾਲ ਉਹਨੂੰ ਸਰ ਕਰਾਂਗੇ।
ਚੱਬੇਵਾਲ ਸਾਹਿਬ, ਪਹਿਲਾਂ ਕਾਂਗਰਸ 'ਚ ਸੀ ਤੁਸੀਂ?
ਜੀ ਬਿਲਕੁਲ।
ਕੀ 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 ਲੱਗਾ Aam Admi Party ਖਾਸ ਕੀ ਲੱਗਾ ਜਿਹੜੀ ਕਾਂਗਰਸ ਛੱਡ ਕੇ ਤੁਸੀਂ ਫਿਰ ਸ਼ਾਮਿਲ ਹੋਏ?
ਆਹ ਦੇਖੋ, ਪੁਰਾਣੇ ਪਰਿਵਾਰ ਦੇ ਵਿੱਚ ਮੇਰੇ ਕੁਛ ਨਾ ਕੁਛ ਇਸ਼ੂਜ਼ ਜ਼ਰੂਰ ਰਹੇ ਆ, ਕਿਉਂਕਿ ਕਾਫੀ ਦੇਰ ਤੋਂ ਬਾਰਾਂ ਕਰੀਬ ਬਾਰਾਂ ਸਾਲ ਮੈਂ ਉਸ ਪਰਿਵਾਰ ਦੇ ਵਿੱਚ ਰਿਹਾ। ਪਰ ਮੈਨੂੰ ਇਹ ਚੀਜ਼ ਦਾ ਦੁੱਖ ਹੈ ਕਿ ਅਸੀਂ ਉੱਥੇ ਵੀ ਬੜੀ ਮਿਹਨਤ ਕੀਤੀ ਬੜਾ, ਕਿਉਂਕਿ ਮੇਰੀ ਇਹ ਕੋਸ਼ਿਸ਼ ਰਹੀ ਹੈ ਕਿ ਇਮਾਨਦਾਰੀ ਨਾਲ ਕੰਮ ਕੀਤਾ ਜਾਵੇ, ਪਰੰਤੂ ਸਭ ਕੁਝ ਹੋਣ ਦੇ ਬਾਵਜੂਦ ਵੀ ਅਹੁਦੇ ਦੇ ਕੇ ਉਸ ਤੋਂ ਬਾਅਦ ਲੀਡਰਸ ਦਾ ਮਾਨ ਸਨਮਾਨ ਨਾ ਹੋਣਾ ਔਰ ਪਾਰਟੀ ਦੇ ਵਿੱਚ ਧੜੇਬੰਦੀ ਜਿਹੜੀ ਆ ਉਹ ਵੱਡੇ ਪੱਧਰ ਤੇ ਹੋਣਾ, ਇਹ ਮੈਂ ਸਮਝਦਾ ਕਿ ਪਾਰਟੀ ਦੇ ਵਿੱਚ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਕੋਈ ਕੋਈ ਡਿਜ਼ੀਜ਼ ਹੈ, ਕੋਈ ਬਿਮਾਰੀ ਹੈ, ਤੇ ਇਸ ਵੇਲੇ ਇਸ ਬਿਮਾਰੀ ਨੇ, ਇਨਡਿਸਪਲਿਨ ਵਰਗੀ ਬਿਮਾਰੀ ਨੇ ਜਿਹੜਾ ਉਹ ਕਾਂਗਰਸ ਨੂੰ ਜਕੜਿਆ ਹੋਇਆ ਹੈ।
ਚੱਬੇਵਾਲ ਸਾਹਿਬ, ਫਿਲਮ ਸਟਾਰ ਦਾ ਕਹਿਣਾ ਕਿ ਡਰ ਕੇ ਆਗੇ ਜੀਤ ਹੈ। ਹੁਣ ਤੁਸੀਂ ਦੱਸੋ ਕਿ ਤੁਸੀਂ ਡਰ ਕੇ ਆਗੇ ਜੀਤ ਹੈ, ਹੁਣ ਤੁਸੀਂ ਜਿਹੜੀ Aam Admi Party ਜੁਆਇਨ ਕੀਤੀ ਹੈ, ਇਹ ਜੀਤ ਹੈ ਜਾਂ ਡਰ ਦੇ ਨਾਲ ਜੁਆਇਨ ਕੀਤੀ ਹੈ ਜਾਂ ਕੋਈ ਕਾਰਨ ਹੋਰ ਤੁਹਾਨੂੰ ਖਾਸ ਨਜ਼ਰ ਆਇਆ?
ਆ ਜਿੱਥੇ ਤੱਕ ਤੁਹਾਡਾ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਸੀਂ ਅੱਜ ਸਾਫ਼ ਪੁੱਛ ਨਹੀਂ ਪਾ ਰਹੇ, ਸਾਫ਼-ਸਾਫ਼ ਪੁੱਛੀਦਾ, ਕਿਉਂਕਿ ਜੋ ਇਲਜ਼ਾਮਾਤ ਲਗਾਏ ਜਾ ਰਹੇ ਆ ਔਰ ਜਿਨ੍ਹਾਂ ਵੱਲੋਂ ਲਗਵਾਏ ਜਾ ਰਹੇ ਆ, ਮੈਂ ਤੇ ਪਹਿਲਾਂ ਉਹਨਾਂ ਨੂੰ ਹੀ ਪੁੱਛਣਾ ਚਾਹੁੰਦਾ ਵੀ ਭਾਈ ਮੈਂ ਦੋ ਸਾਲ ਤਾਂ ਤੁਹਾਡੇ ਨਾਲ ਹੀ ਸੀ, ਤੁਹਾਡੀ ਕੁਰਸੀ ਦੇ ਨਾਲ ਮੇਰੀ ਕੁਰਸੀ ਹੁੰਦੀ ਸੀ, ਤੇ ਇਹ ਇਲਜ਼ਾਮਾਤ ਉਦੋਂ ਕਿਉਂ ਨਹੀਂ, ਅੱਜ ਕਿਉਂ? ਸੋ ਡਰ ਕੇ ਆਗੇ ਬਿਲਕੁਲ। ਦੇਖੋ, ਜਦੋਂ ਸੰਘਰਸ਼ ਕਰ ਰਹੇ ਹਾਂ ਤੇ ਸੰਘਰਸ਼ ਜਦੋਂ ਅਸੀਂ ਆਪਣੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਕੋਈ ਵੀ ਸੰਘਰਸ਼ ਕਰਾਂਗੇ ਤਾਂ ਜਿੱਤ ਜਿਹੜੀ ਉਹ ਯਕੀਨੀ ਹੁੰਦੀ ਹੈ।
ਚੱਬੇਵਾਲ ਸਾਹਿਬ ਦਾ ਅੱਗੇ ਨਾਲੋਂ ਜ਼ਿਆਦਾ ਜੋ ਚਿਹਰਾ ਲਾਲੀ ਦੇ ਨਾਲ ਚਮਕਦਾ ਪਿਆ। ਚੱਬੇਵਾਲ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਆ, ਫੇਰ ਮਿਲਾਂਗੇ। ਮੈਂ ਇੱਕ ਤੁਹਾਡਾ ਆਪਣਾ ਕੈਮਰਾਮੈਨ ਦਾ। ਦੋਸਤੋ, ਗੱਲ ਕਰਾਂਗੇ ਅਸੀਂ ਹੁਣ ਕਿ ਬੀਜੇਪੀ ਕਾਂਗਰਸ ਦੀ ਗੱਲ ਕਰੀਏ ਜਾਂ ਹੋਰ ਲੀਡਰਾਂ ਦੀ ਗੱਲ ਕਰੀਏ, ਪਾਰਟੀ ਬਦਲਣ ਦਾ ਕਾਰਨ ਕੀ ਹੁੰਦਾ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਨ, Aaj Tak Aamne Saamne, ਜਲੰਧਰ।